ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪੰਮੀ ਜੱਸਲ, ਫਿਲਮੀ ਆਰਟਿਸਟ ਬਠਿੰਡਾ ਤੋਂ ਜੀ। ਆਹ ਦੇਖ ਲਓ, ਮੇਰਾ ਬਈਆ ਰਾਣੀ ਦਾ ਕਰੈਕਟਰ ਹੈ। ਫਿਲਮ ਦਾ ਨਾਂ ਹੈਗਾ ਹੈ ਕਣਕਾਂ ਦੇ ਓਹਲੇ, ਹਨਾ। ਤੇ ਹੁਣ ਤੁਸੀਂ ਦੇਖੋ, ਮੇਰਾ ਕਰੈਕਟਰ ਹੋ ਗਿਆ ਤੇ ਹੁਣ ਮੈਂ ਫ੍ਰੀ ਬੈਠੀ ਹਾਂ। ਦੇਖ ਲਓ ਕਿੱਦਾਂ ਚੇਅਰ ਤੇ ਪਲਾਥੀ ਮਾਰ ਕੇ ਬੈਠੀ ਹਾਂ, ਹਨਾ। ਜਿੱਦਾਂ ਬਈਆ ਰਾਣੀ ਪੇਂਡੂ ਬਹਿੰਦੀ ਹੁੰਦੀ, ਉੱਦਾਂ ਹੀ ਬੈਠੀ ਹਾਂ, ਹਨਾ। ਮੈਨੂੰ ਤਾਂ ਵੈਸੇ ਬਹੁਤ ਵਧੀਆ ਲੱਗਿਆ, ਮੈਂ ਸੈਟੀਸਫਾਈ ਹਾਂ, ਆਈਂ ਕਰਕੇ ਬੈਠ ਗਈ। ਤੇ ਤੁਸੀਂ ਵੀ ਦੱਸਣਾ ਵੀ ਇਹ ਤੁਹਾਨੂੰ ਵੀ ਕਿੱਦਾਂ ਲੱਗਿਆ, ਹਨਾ। ਜੇ ਵਧੀਆ ਲੱਗਿਆ ਤਾਂ ਤਾਂ ਵੀ ਦੱਸਿਓ, ਜੇ ਘਟੀਆ ਲੱਗਿਆ ਤੁਹਾਨੂੰ ਤਾਂ ਵੀ ਮੈਨੂੰ ਦੱਸਿਓ, ਠੀਕ ਹੈ ਜੀ। ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਠੀਕ ਹੈ ਜੀ। ਮੈਨੂੰ ਦੱਸਣਾ ਜ਼ਰੂਰ ਜੀ ਕਿੱਦਾਂ ਲੱਗਿਆ, ਹਨਾ। ਤੇ ਹੁਣ ਮੇਰਾ ਲੰਚ ਟਾਈਮ ਹੋ ਗਿਆ ਤੇ ਹੁਣ ਸਾਡਾ ਖਾਣਾ ਬੈਂਟੀ ਦੇ ਵਿੱਚ ਆ ਰਿਹਾ ਤੇ ਅਸੀਂ ਵੇਟ ਕਰਦੇ ਪਏ ਹਾਂ ਕਿਉਂਕਿ ਭੁੱਖ ਲੱਗੀ ਪਈ ਹੈ ਔਰ 2:30 ਵੱਜ ਗਏ ਹੈ, ਹਨਾ। ਦੁਪਹਿਰ ਹੋ ਗਈ ਹੈ, ਲੰਚ ਟਾਈਮ ਹੋ ਗਿਆ, ਇਸ ਕਰਕੇ ਸਾਡਾ ਲੰਚ ਆ ਰਿਹਾ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।